ਹਾਂਜੀ, ਇਸ ਟਾਈਮ ਮਜੀਠੇ ਦੇ ਕੋਲ ਹੈ ਜੀ ਪਿੰਡ ਹਮਜਾ, ਜਿੱਥੇ ਬੀਜੇਪੀ ਦੇ ਅੰਮ੍ਰਿਤਸਰ ਤੋਂ ਕੈਂਡੀਡੇਟ ਹੈ ਜਿਹੜੇ ਤਰਨਜੀਤ ਸਿੰਘ ਸੰਧੂ, ਉਹ ਇੱਥੇ ਆਪਣੇ ਚੋਣ ਕੈਂਪੇਨ ਵਾਸਤੇ ਆ ਰਹੇ ਆ। ਤੇ ਇਧਰਲੇ ਬੰਨੇ ਤੁਸੀਂ ਵੇਖ ਸਕਦੇ ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਬੀਕੇਯੂ ਉਗਰਾਹਾਂ, ਬੀਕੇਯੂ ਸਿੱਧੂਪੁਰ, ਸਾਰੇ ਜਥੇਬੰਦੀਆਂ ਦੇ ਜਿਹੜੇ ਹੈਗੇ ਆ ਕਾਰਕੁਨ ਆ, ਉਹ ਆ ਕੇ ਉਹਨਾਂ ਨੂੰ ਇੱਥੇ ਖੜੇ ਆ ਤਾਂ ਕਿ ਜਦੋਂ ਆਉਣਗੇ ਤੇ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ ਔਰ ਅਗਰ ਸਵਾਲਾਂ ਦੇ ਜਵਾਬ ਉਹ ਨਹੀਂ ਦਿੰਦੇ ਤਾਂ ਫਿਰ ਕਾਲੇ ਝੰਡੇ ਵਿਖਾ ਕੇ ਇਹਨਾਂ ਦਾ ਜਿਹੜਾ ਵਿਰੋਧ ਆ ਉਹ ਕੀਤਾ ਜਾਊਗਾ, ਕਿਉਂਕਿ ਲੋਕਾਂ ਦੇ ਸਵਾਲਾਂ ਤੋਂ ਜੋ ਕੈਂਡੀਡੇਟ ਮੰਤਰੀ ਬਣਨ ਤੋਂ, ਐਮਐਲਏ ਬਣਨ ਤੋਂ ਪਹਿਲਾਂ ਹੀ ਦੌੜ ਜਾਊਗਾ, ਉਹ ਬਾਅਦ ਵਿੱਚ ਉਹ ਸਵਾਲਾਂ ਦੇ ਜਵਾਬ ਦਊਗਾ ਕਦੇ ਜ਼ਿੰਦਗੀ ਭਰ ਕੇ ਨਹੀਂ ਦਊਗਾ। ਇਸ ਚੀਜ਼ ਦਾ ਲੋਕ ਚੰਗੀ ਤਰ੍ਹਾਂ ਉਸ ਚੀਜ਼ ਨੂੰ ਸਮਝ ਸਕਦੇ ਆ। ਬਾਕੀ ਪੁਲਿਸ ਛਾਉਣੀ ਬਣੀ ਹੋਈ ਆ ਜੀ ਸਾਰੀ ਇੱਥੇ ਮਜੀਠੇ ਨੂੰ, ਪੂਰੇ ਮਜੀਠੇ ਤੋਂ ਲੈ ਕੇ ਹਮਜੇ ਤੱਕ 3-4 ਕਿਲੋਮੀਟਰ ਦੇ ਵਿੱਚ ਪੰਜ ਛੇ ਨਾਕੇ ਆ ਜਿਹੜੇ ਪੁਲਿਸ ਦੇ, ਉਹ ਲਾਏ ਗਏ ਆ। ਤੇ ਆਉਣ ਤੋਂ ਵੀ ਇੱਕ ਦੋ ਘਟਨਾ ਆਈ ਆ ਸਾਹਮਣੇ ਕਿ ਆਉਣ ਤੋਂ ਵੀ ਰੋਕਿਆ ਗਿਆ ਆ ਕਿਸਾਨਾਂ ਨੂੰ ਇੱਥੇ ਪਹੁੰਚਣ ਤੋਂ। ਸੋ ਬਾਕੀ ਕਿਸਾਨ ਪਹੁੰਚ ਰਹੇ ਆ, ਵੇਖ ਸਕਦੇ ਹੋ ਤੁਸੀਂ, ਝੰਡੇ ਡੰਡੇ ਲੈ ਕੇ ਖੜੇ ਆ ਜੀ ਕਿਸਾਨ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਤਰੁਣਜੀਤ ਸਿੰਘ ਸੰਧੂ, ਜਿਹੜੇ ਭਾਜਪਾ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਹੈਗੇ ਆ, ਉਹ ਅੱਜ ਆ ਸਾਡੇ ਲਾਗੇ ਨਾਲ ਹੀ ਗ੍ਰੀਨ ਪੈਲਸ ਆ, ਇੱਥੇ ਆ ਰਹੇ ਸੀ। ਅਸੀਂ ਪ੍ਰਸ਼ਾਸਨ ਦੇ ਰਾਹੀਂ ਉਹਨੂੰ ਸੁਨੇਹਾ ਘੱਲਿਆ ਵੀ ਸਾਡੇ ਨਾਲ ਬਹਿ ਕੇ ਸਵਾਲ ਜਵਾਬ ਕਰ ਲਓ, ਅਸੀਂ ਪੀਸਫੁਲੀ ਤੁਹਾਡੇ ਨਾਲ ਸਵਾਲ ਜਵਾਬ ਕਰਾਂਗੇ। ਉਹ ਸਵਾਲ ਕਰਨ ਤੋਂ ਭੱਜ ਚੁੱਕੇ ਨੇ, ਅਜੇ ਤੱਕ ਤਾਂ ਇੱਥੇ ਪਹੁੰਚੇ ਨਹੀਂ ਆ। ਨੇੜੇ ਆ, ਸਾਡਾ ਧਰਨਾ ਚੱਲ ਰਿਹਾ, ਠੀਕ ਹੈ। ਅਸੀਂ ਨਾਕੇ ਤੋੜ ਕੇ ਅੱਗੇ ਆਏ ਆ ਔਰ ਅਗਲੇ ਬੰਨੇ ਜਿਹੜਾ ਉਹਨਾਂ ਦਾ ਜਾ ਰਿਹਾ। ਅਸੀਂ ਇੱਥੇ ਆਪਦੀ ਰੈਲੀ ਕਰ ਰਹੇ ਹਾਂ, ਲੋਕਾਂ 'ਚ ਆਪਦੀ ਗੱਲ ਖੜ ਰਹੇ ਹਾਂ ਵੀ ਤੁਸੀਂ ਦੇਖ ਲਓ ਵੀ ਭਾਜਪਾ ਦਾ ਇੱਕ ਆਫੀਸਰ ਪੱਧਰ ਦਾ ਜਿਹੜਾ ਵਿਦੇਸ਼ਾਂ ਵਿੱਚ ਵੀ ਕੰਮ ਧੰਦਾ ਕਰਕੇ, ਉਹ ਵੀ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਨਿਕਲਿਆ। ਭਾਜਪਾ ਕੋਲ ਸਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਵੀ ਲਖੀਮਪੁਰ ਖੀਰੀ ਦਾ ਇਨਸਾਫ ਕਿਉਂ ਨਹੀਂ ਮਿਲਿਆ, ਉਹਨਾਂ ਕੋਈ ਜਵਾਬ ਨਹੀਂ। ਉਹ ਇਹ ਨਹੀਂ ਦੱਸਦੇ ਵੀ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ। ਉਹ ਇਹ ਨਹੀਂ ਦੱਸ ਸਕਦੇ ਵੀ ਲਖੀਮਪੁਰ ਖੀਰੀ ਦਾ ਇਨਸਾਫ ਕਿਉਂ ਨਹੀਂ ਮਿਲਿਆ। ਉਹ ਇਹ ਨਹੀਂ ਦੱਸ ਸਕਦੇ ਵੀ ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ। ਉਹ ਭਾਰਤ ਨੂੰ WTO 'ਚ ਬਾਹਰ ਲੈ ਕੇ ਆਉਣਾ, ਬਿਜਲੀ ਬਿੱਲ ਕਿਉਂ ਉਹਨਾਂ ਨੇ ਲੈਣ ਤਾ, ਮਜ਼ਦੂਰਾਂ ਦੀ 200 ਦਿਨ ਨਰੇਗਾ ਕਿਉਂ ਨਹੀਂ ਚਲਾਉਣੀ ਹੈਗੀ, ਉਹਦੇ 700 ਰੁਪਿਆ ਦਿਹਾੜੀ ਕਿਉਂ ਨਹੀਂ ਕਰਨੀ ਹੈਗੀ। ਉਹਨਾਂ ਕੋਲੇ ਸਾਡੇ ਸਵਾਲਾਂ ਦੇ ਜਵਾਬ ਨਹੀਂ। ਔਰ ਇਸੇ ਤਰ੍ਹਾਂ ਜਿੱਥੇ ਜਿੱਥੇ ਆਉਣਗੇ ਭਾਈ, ਇਸੇ ਤਰ੍ਹਾਂ ਭਾਜਪਾ ਗੱਠਜੋੜ ਦਾ ਵਿਰੋਧ ਜਾਰੀ ਰਹੂਗਾ। ਧੰਨਵਾਦ।